ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਜੁੜਨਾ ਚਾਹੁੰਦੇ ਨੇ ਦੋਸਤੋ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਹਰ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਜਿਹੜੀਆਂ ਰਮਦਿੱਤੇ ਵਾਲੀਆਂ ਕੈਂਚੀਆਂ ਆ ਗਈਆਂ ਦੋਸਤੋ, ਕੈਂਚੀਆਂ ਦੇ ਨਾਲ ਹੀ ਸੱਜੇ ਹੱਥ ਗਰਾਊਂਡ ਆ ਥੱਲੇ ਇੱਕ, ਉਹਦੇ 'ਚ ਇਹ ਮੰਡੀ ਭਰਦੀ ਆ ਹਰ ਸ਼ੁੱਕਰਵਾਰ ਨੂੰ। ਸਾਹਮਣੇ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਪੰਜਵੇਂ ਸੂਏ ਮੱਝ ਹੈ। ਸੂਣ ਦੇ ਵਿੱਚ ਹਜੇ ਦਿਨ ਕਾਫੀ ਬਾਕੀ ਨੇ। ਇੱਕ ਵਾਰ ਮੱਝ ਨੂੰ ਦੇਖ ਲਓ, ਥਣ ਹਵਾਨਾ ਦਿਖਾ ਦੇਣਾ ਤੇ ਅਗਲੀ ਗੱਲਬਾਤ ਬਾਈ ਨਾਲ ਕਰਾਉਂਗਾ ਤੇ ਵੀਡੀਓ ਦੇ ਵਿੱਚ ਹੀ ਰੇਟ ਕਰਾਵਾਂਗੇ ਮੱਝ ਦਾ। ਬਹੁਤ ਮੋਟਾ ਥਣ ਲੱਗਿਆ ਮੱਝ ਦੇ, ਹਵਾਨਾ ਬਹੁਤ ਆ ਦੋਸਤੋ, ਚੌੜੇ ਹਵਾਨੇ ਦੀ ਹੈ, ਦਰਮਿਆਨੇ ਕੱਦ ਕਾਠ ਚ ਚੌੜੇ ਢਾਂਚੇ ਦੀ ਮੱਝ ਹੈ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਮਨਦੀਪ ਸਿੰਘ ਆ ਬਾਈ ਜੀ,
ਮਨਦੀਪ ਸਿੰਘ। ਪਿੰਡ ਕਿਹੜਾ ਵੀਰ?
ਪਿੰਡ ਬਰਨਾਲਾ ਬਾਈ, ਜ਼ਿਲ੍ਹਾ ਮਾਨਸਾ।
ਪਿੰਡ ਬਰਨਾਲਾ, ਖਾਰਾ ਬਰਨਾਲਾ?
ਹਾਂ, ਖਾਰਾ ਬਰਨਾਲਾ
ਖਾਰਾ ਬਰਨਾਲਾ, ਠੀਕ ਆ ਵੀਰ। ਇਹ ਮੱਝ ਦੇ ਕਿੰਨੇ ਦਿਨ ਰਹਿੰਦੇ ਨੇ ਸੂਣ ਦੇ?
ਬਾਈ, ਹਜੇ ਹਫਤਾ ਲੈ ਜੂਗੀ ਇੱਕ ਹਫਤਾ।
ਇੱਕ ਹਫ਼ਤੇ ਦੀ ਕੱਚੀ ਆ। ਕਿੰਨਵੇਂ ਸੂਏ ਸੂਰੀ ਆ ਇਸ ਟਾਈਮ?
ਬਾਈ, ਪੰਜਵੇਂ ਸੂਏ ਸੂਣਾ ਇਸ ਟਾਈਮ।
ਪੰਜਵੇਂ ਸੂਏ। ਘਰੇਲੂ ਮੱਝ ਆ ਜਾਂ ਵਪਾਰ ਦਾ ਕੰਮ ਹੈ?
ਨਾ, ਘਰੇਲੂ ਮੱਝ ਆ ਬਾਈ ਆਪਣੀ।
ਅੱਛਾ, ਵਪਾਰ ਦਾ ਕੰਮ ਨਹੀਂ ਕਰਦੇ।
ਨਾ, ਵਪਾਰ ਦਾ ਨਹੀਂ ਬਾਈ, ਘਰੇ ਚੋਣੇ ਆਗੇ।
ਅੱਛਾ, ਚੌਥੇ ਸੂਏ ਦੇ ਵਿੱਚ ਕਿੰਨਾ ਦੁੱਧ ਕੱਢਿਆ ਨੇ?
20 ਤੋਂ ਪਲੱਸ ਕੱਢਿਆ ਬਾਈ।
ਅੱਛਾ, 20 ਪਲੱਸ।
ਹਾਂਜੀ, 20 ਪਲੱਸ।
ਹੁਣ 5-7 ਦਿਨਾਂ ਦੀ ਕੱਚੀ ਆ।
5-7
ਰੇਟ ਕੀ ਕਰਦੇ ਆ ਵੀਰੇ ਦਾ?
ਰੇਟ ਤਾਂ ਬਾਈ 1.35 ਕਰ ਦਿਆਂਗੇ,
ਕਿੰਨੇ ਦੀ ਛੱਡ ਦੋਗੇ ਲਾਸਟ ਲੈਣ ਦੇਣ ਵਾਲਾ ਰੇਟ ਜਮਾ, ਜਿਹੜਾ ਫਿਕਸ ਰੇਟ ਹੋਵੇ?
1.5 ਦੀ ਛੱਡ ਦਾਂਗੇ ਬਾਈ, 1.5 ਦੀ ਛੱਡ ਦਾਂਗੇ।
1.5 ਫਿਕਸ ਰੇਟ।
ਹਾਂਜੀ,
ਨੰਬਰ ਬੋਲ ਦਿਓ ਆਪਣਾ।
98723 ਬਾਈ 52466, 98723 52466।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਵੀਰ। ਮੱਝ ਨੂੰ ਖੋਲ ਕੇ ਤੋਰ ਕੇ ਦਿਖਾ ਦਿਓ। ਚੌੜੇ ਹਵਾਨੇ ਦੀ ਆ ਦੋਸਤੋ, ਦਰਮਿਆਨੇ ਕੱਦ ਕਾਠ 'ਚ ਹੈ, ਸਿੰਗ ਜ਼ਰੂਰ ਖੁੱਲ੍ਹਾ ਮੱਝ ਦਾ, ਚੌੜੇ ਢਾਂਚੇ ਦੀ ਹੈ, ਮੋਟਾ ਮੋਢਾ ਥਣ ਦਾ, ਕੱਲਾ ਕੱਲਾ ਥਣ ਹੈ, ਦੂਰੀ ਤੇ ਥਣ ਲੱਗਿਆ ਦੋਸਤੋ, ਬਹੁਤ ਚੌੜੇ ਢਾਂਚੇ ਦੀ ਮੱਝ ਹੈ।
ਦੇ ਦਾਂਗੇ ਯਾਰ, ਮੈਂ ਕਹਿੰਦਾ
ਮੋੜ ਲਾ ਬਾਈ, ਮੋੜ ਲਾ। ਦਰਮਿਆਨੇ ਕੱਦ ਕਾਠ 'ਚ ਹੈ ਦੋਸਤੋ, ਚੌੜੇ ਢਾਂਚੇ ਦੀ ਵਜਨ ਵਾਲੀ ਮੱਝ ਹੈ, ਜਾਨ ਵਾਲੀ, ਪੰਜਵੇਂ ਸੂਏ ਦੱਸਦਾ ਬਾਈ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਮੱਝ ਪਸੰਦ ਆਉਂਦੀ ਆ ਆਪਣੀ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦਾ। 20 ਪਲੱਸ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਘਰੇਲੂ ਕੰਮ ਹੈ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਘਰੇ ਮੱਝ ਚੋਈ ਹੋਈ ਆ ਬਾਈ ਦੀ ਪਹਿਲਾਂ। ਇੱਕ ਵਾਰੀ ਨੇੜ ਤੋਂ ਥਣ ਹਵਾਨਾ ਫੇਰ ਦਿਖਾ ਦੇਣਾ, ਵਧੀਆ ਮੋਟੇ ਥਣ ਲੱਗੇ ਨੇ ਦੋਸਤੋ ਦੁੱਧ ਵਾਲੇ। ਇੱਕ ਹਫ਼ਤੇ ਦੀ ਕੱਚੀ ਆ ਬਾਈ ਕਹਿੰਦਾ, ਢਾਂਚਾ ਬਹੁਤ ਚੌੜਾ ਦੋਸਤੋ ਮੱਝ ਦਾ। ਬਾਈ 20 ਕਿੱਲੋ ਗਰੰਟੀ
20 ਕਿੱਲੋ ਦੀ ਗਾਰੰਟੀ ਆ ਬਾਈ, ਜੇ 19 ਕਿੱਲੋ ਰਹਿੰਦਾ ਜਿੰਨਾ ਬਿਆਨਾ ਕਰੂ ਅਗਲਾ ਦੁੱਗਣਾ ਦੇਣ ਨੂੰ ਤਿਆਰ ਆ ਬਾਈ ਆਪਾਂ।
ਠੀਕ ਆ। ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਲਾਉਂਗਾ ਸਕਰੀਨ ਤੇ, ਗੱਲਬਾਤ ਕਰਕੇ ਸੌਦਾ ਕਰਕੇ ਸਾਈ ਦੇ ਸਕਦਾ ਬਾਈ। ਸਾਈ ਦੇ ਉੱਤੇ ਮੱਝ ਨੂੰ ਸਵਾ ਕੇ ਜਦੋਂ ਸੂਪੀ ਬਾਈ ਕਹਿੰਦਾ ਪੂਰਾ 20 ਕਿੱਲੋ ਦੁੱਧ ਤਿਆਰ ਕਰਕੇ ਦੇਵਾਂਗੇ ਮੱਝ ਦਾ, ਗਾਰੰਟੀ ਹੋਊਗੀ। ਕਹਿੰਦਾ ਜੇ ਦੁੱਧ 'ਚ ਘਾਟ ਵਾਧ ਨਿਕਲਦੀ ਆ ਕੋਈ ਤਾਂ ਬਾਈ ਕਹਿੰਦਾ ਦੁੱਗਣਾ ਬਿਆਨਾ ਮੋੜਾਂਗੇ ਆਪਾਂ। ਇੰਨੀ ਗਾਰੰਟੀ ਦੋਸਤੋ ਕਿਸੇ ਵੀਡੀਓ ਦੇ ਵਿੱਚ ਮਿਲਦੀ ਨਹੀਂ ਮੱਝ ਦੀ। ਜਾਨ ਵਾਲੀ ਮੱਝ ਆ, ਚੌੜੇ ਢਾਂਚੇ ਦੀ ਹੈ, ਸੂਆ ਜ਼ਰੂਰ ਪੰਜਵਾਂ, ਪਰ 20 ਪਲੱਸ ਦੀ ਗਾਰੰਟੀ ਦਿੱਤੀ ਆ ਬਾਈ ਨੇ। ਨੰਬਰ ਬਾਈ ਦਾ ਲਾ ਦੂੰਗਾ, ਬਾਕੀ ਖਰੀਦਣੀ ਆਪਣੀ ਤਸੱਲੀ ਕਰਕੇ ਹੈ। ਜੇ ਕਿਸੇ ਵੀਰ ਨੂੰ ਸ਼ੱਕ ਲੱਗਦਾ ਵੀ ਮੱਝ ਨੇ ਦੁੱਧ ਨਹੀਂ ਕੱਢਣਾ 20 ਪਲੱਸ, ਤਾਂ ਬਾਈ ਨਾਲ ਸਾਈ ਕਰਕੇ ਬਾਈ ਦੇ ਘਰੇ ਮੱਝ ਸਵਾ ਕੇ ਉਸ ਤੋਂ ਬਾਅਦ ਚੋ ਸਕਦਾ। ਬਸ ਵੀਰ ਬੰਦ ਦੇ। ਇੱਕ ਵਾਰੀ ਥਣ ਹਵਾਨਾ ਨੇੜੇ ਤੋਂ ਫੇਰ ਦੇਖ ਲਓ ਦੋਸਤੋ, ਮੋਟੇ ਮੁੱਢ ਵਾਲਾ ਥਣ ਹੈ, ਲੰਬਾ ਥਣ ਲੱਗਿਆ ਦੁੱਧ ਵਾਲਾ, ਦੂਰ ਦੂਰ ਥਣ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ। ਇੱਕ ਵਾਰੀ ਨੇੜੇ ਤੋਂ ਦਿਖਾ ਦਿੰਨਾ। ਦਰਮਿਆਨੇ ਕੱਦ ਕਾਠ ਚ ਹੈ, ਚੌੜੇ ਢਾਂਚੇ ਦੀ ਮੱਝ ਹੈ। ਨੰਬਰ ਲਾ ਦੂੰਗਾ ਬਾਈ ਦਾ ਸਕਰੀਨ ਤੇ। ਵੀਡੀਓ ਨੂੰ ਐਂਡ ਤੱਕ ਦੇਖਣ ਬਾਈ ਸਾਰੇ ਦੋਸਤਾਂ ਦਾ ਧੰਨਵਾਦ।